ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ ਜਿਹੜੀਆਂ ਕਿ ਬਹੁਤ ਜ਼ਰੂਰੀ ਨੇ। ਮੈਨੂੰ ਇੱਥੇ ਕੈਨੇਡਾ ਆਲਮੋਸਟ ਸੱਤ ਮੰਥ ਹੋ ਚੁੱਕੇ ਨੇ ਤੇ ਮੈਂ ਤੁਹਾਡੇ ਨਾਲ ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ। ਮੇਰਾ ਇਹ ਵੀਡੀਓ ਬਣਾਉਣ ਦਾ ਮ- ਇੱਕੋ ਹੀ ਮਕਸਦ ਹੈ, ਜੇ ਸੌ ਚੋਂ ਦਸ ਜਣਿਆਂ ਨੇ ਵੀ ਇਹ ਚੀਜ਼ ਫੋਲੋ ਕੀਤੀ ਤਾਂ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੋਊਗੀ। ਮੈਂ ਆਪਣਾ ਐਕਸਪੀਰੀਅੰਸ ਇੱਥੇ ਤੁਹਾਡੇ ਨਾਲ ਸ਼ੇਅਰ ਕਰਦਾ। ਜਦੋਂ ਵੀ ਤੁਹਾਡਾ ਕੈਨੇਡਾ ਲਈ ਵੀਜ਼ਾ ਆ ਗਿਆ ਇੰਡੀਆ ਤੋਂ, ਤੁਹਾਡੀ ਖੁਸ਼ੀਆਂ ਤੁਹਾਡੇ ਤੋਂ ਸੰਭਾਲੀਆਂ ਨਹੀਂ ਜਾਂਦੀਆਂ, ਇਹ ਬਿਲਕੁਲ ਸੱਚ ਹੈ। ਉਸ ਟਾਈਮ ਤਾਂ ਹੀ ਲੱਗਦਾ ਕਿ ਹੁਣ ਜਾ ਕੇ ਕੈਨੇਡਾ ਪਹੁੰਚੀਏ ਤੇ ਉਰੇ ਆ ਕੇ ਪਤਾ ਲੱਗਦਾ ਕਿ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਕਿੰਨੀ ਸਟਰਗਲ ਕਰਨੀ ਪੈਂਦੀ ਹੈ, ਕਿਵੇਂ ਡਾਲਰ ਬਣਦੇ ਨੇ, ਕਿੱਦਾਂ ਆਪਾਂ ਆਪਣੇ ਆਪ ਨੂੰ ਮੈਨੇਜ ਕਰਦੇ ਹਾਂ। ਉਰੇ ਆ ਕੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਪੂਰਾ ਚਾਅ ਹੁੰਦਾ, ਫੈਮਿਲੀ ਨੂੰ ਵੀ ਪੂਰਾ ਚਾਅ ਹੁੰਦਾ, ਘਰਦਿਆਂ ਨੂੰ ਸਾਰਿਆਂ ਨੂੰ ਚਾਅ ਹੁੰਦਾ ਤੇ ਕਿਉਂ ਨਾ ਹੋਵੇ, ਕਿਉਂਕਿ ਬੱਚਾ ਜਾ ਰਿਹਾ ਕੈਨੇਡਾ, ਚਾਹੇ ਉਹ ਸਟੂਡੈਂਟ ਹੋਵੇ, ਚਾਹੇ ਵਰਕ ਪਰਮਿਟ ਤੇ ਆਵੇ, ਚਾਹੇ ਸਿੱਧਾ ਪੀਆਰ ਆਵੇ, ਤਾਂ ਖੁਸ਼ੀ ਤਾਂ ਹਰ ਇੱਕ ਨੂੰ ਹੁੰਦੀ ਹੈ। ਤੇ ਮੈਂ ਗੱਲ ਕਰਨ ਲੱਗਿਆ, ਜਦੋਂ ਤੁਸੀਂ ਕੈਨੇਡਾ ਇੱਥੇ ਆਓ ਤਾਂ ਆਉਣ ਤੋਂ ਪਹਿਲਾਂ ਆਪਣੇ ਮਨ ਵਿੱਚ ਕੁਝ ਅਜਿਹੀਆਂ ਗੱਲਾਂ ਸੋਚ ਕੇ ਆਇਓ ਜਿਹੜੀਆਂ ਮੈਂ ਤੁਹਾਨੂੰ ਦੱਸੂੰਗਾ ਤੇ ਉਹ ਇੱਥੇ ਆ ਕੇ ਫੋਲੋ ਕਰੋਗੇ ਤਾਂ ਤੁਸੀਂ ਸ਼ਾਇਦ ਉਰੇ ਆ ਕੇ ਮਾਰ ਨਹੀਂ ਖਾਓਗੇ, ਚਾਹੇ ਕਿੰਨੀ ਵੀ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਆ ਜੇ। ਬੇਰੁਜ਼ਗਾਰੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਗਲਤ ਰਸਤੇ ਚੱਲੀਏ ਜਾਂ ਆਪਾਂ ਕੋਈ ਗਲਤ ਸਟੈਪ ਲਈਏ ਇੱਥੇ ਆ ਕੇ, ਜਿਹੜਾ ਕਿ ਆਪਣੇ ਮਾਂ-ਬਾਪ ਨੂੰ ਦੁੱਖ ਪਹੁੰਚੇ, ਤੇ ਉਹ ਇੱਦਾਂ ਦਾ ਆਪਾਂ ਕੁਛ ਨਹੀਂ ਕਰਨਾ। ਜਦੋਂ ਤੁਸੀਂ ਇੱਥੇ ਕੈਨੇਡਾ ਆਉਂਦੇ ਹੋ ਤਾਂ ਕਿਸੇ ਰਿਸ਼ਤੇਦਾਰ ਕੋਲ ਰੁਕਦੇ ਹੋ ਜਾਂ ਫਿਰ ਕਿਸੇ ਫਰੈਂਡ ਕੋਲ ਰੁਕਦੇ ਹੋ, ਪੰਜ ਸੱਤ ਦਿਨ ਜਾਂ ਦਸ ਦਿਨ ਰੁਕਦੇ ਹੋ ਜਾਂ ਪੰਦਰਾਂ ਦਿਨ ਰੁਕਦੇ ਹੋ, ਤਾਂ ਫਿਰ ਤੁਹਾਨੂੰ ਆਪਣਾ ਰੂਮ ਲੱਭਣਾ ਹੀ ਪੈਂਦਾ। ਜਦੋਂ ਤੁਸੀਂ ਰੂਮ ਲੱਭ ਲੈਂਦੇ ਹੋ ਤੇ ਉੱਥੇ ਤੁਸੀਂ ਤੁਹਾਡੇ ਰੂਮਮੇਟ ਹੁੰਦਾ, ਨਾਲ ਤੁਹਾਡਾ ਰੂਮਮੇਟ ਹੁੰਦਾ ਜਾਂ ਫਿਰ ਤੁਹਾਡੇ ਕਾਲਜ ਵਾਲੇ ਫਰੈਂਡ ਬਣ ਜਾਂਦੇ ਨੇ, ਤੇ ਬਹੁਤ ਵਧੀਆ ਗੱਲ ਹੈ, ਫਰੈਂਡ ਹੋਣੇ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਦੱਸਣ ਲੱਗਿਆ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਤੇ ਸਪੈਸ਼ਲੀ ਸਟੂਡੈਂਟਸ ਲਈ ਜਿਹੜੇ ਪਲੱਸ ਟੂ ਵਾਲੇ ਨੇ, ਕਿਉਂਕਿ ਉਹ ਇੰਨੇ ਮੈਚੁਰ ਨਹੀਂ ਹੁੰਦੇ ਤੇ ਜਦੋਂ ਇੱਥੇ ਆਉਂਦੇ ਨੇ ਤਾਂ ਉਹਨਾਂ 'ਤੇ ਕਾਫੀ ਜ਼ਿਆਦਾ ਸਟ੍ਰੈਸ ਤੇ ਮੰਨ ਲਓ ਹਾਰਡ ਵਰਕ ਕਰਨਾ, ਇੱਕੋ ਦਮ ਆਪਣੇ ਆਪ ਨੂੰ ਚੇਂਜ ਕਰ ਲੈਣਾ, ਬਹੁਤ ਫਰਕ ਹੁੰਦਾ। ਕਿੱਥੇ ਇੰਡੀਆ ਮਾਂ ਬਾਪ ਦਾ ਹੱਥ ਰਹਿੰਦਾ, ਮਾਂ ਬਾਪ ਸਟ੍ਰਿਕਟ ਵੀ ਹੁੰਦੇ ਨੇ ਕਈਆਂ ਦੇ ਅਤੇ ਉਹਨਾਂ ਨੂੰ ਹਮੇਸ਼ਾ ਆਪਣੇ ਅੰਡਰ ਰੱਖਦੇ ਨੇ, ਪਰ ਇੱਥੇ ਆ ਕੇ ਫਰੀਡੀਅਮ ਕੁਛ ਮਿਲ ਜਾਂਦੀ ਹੈ ਅਤੇ ਕੁਛ ਨਾ ਕੁਛ ਬੱਚੇ ਗਲਤ ਸਟੈਪ ਲੈਂਦੇ ਨੇ। ਉਹ ਤੁਹਾਨੂੰ ਮੈਂ ਦੱਸਦਾ ਕਿੱਦਾਂ। ਜਿਹੜੇ ਤਾਂ ਆਉਂਦੇ ਨੇ ਇੱਥੇ ਵਰਕ ਪਰਮਿਟ 'ਤੇ ਜਾਂ ਮੈਰਿਡ ਲਾਈਫ 'ਚ ਬਾਅਦ ਆਉਂਦੇ ਨੇ, ਉਹ ਮੈਚੁਰ ਹੁੰਦੇ ਨੇ ਤਾਂ ਹੌਲੀ ਹੌਲੀ ਥੋੜ੍ਹਾ ਸਮਝ ਲੈਂਦੇ ਨੇ ਅਤੇ ਉਹਨਾਂ 'ਚੋਂ ਦਸ ਵੀਹ ਪਰਸੈਂਟ ਹੁੰਦੇ ਨੇ ਜਿਹੜੇ ਗਲਤ ਰਾਹ 'ਤੇ ਚੱਲਦੇ ਨੇ। ਇੱਥੇ ਕੀ ਚੱਕਰ ਹੈ, ਮੰਨ ਲਓ ਮੈਂ ਵਿਨੀਪੈਗ ਰਹਿਣਾ ਜਾਂ ਕਿਤੇ ਵੀ ਰਹਿਣਾ, ਇੱਥੇ ਗਲਤ ਨਸ਼ਾ ਬਹੁਤ ਚੱਲਦਾ, ਨਸ਼ਾ ਹਾਈ ਲੈਵਲ ਦਾ ਚੱਲਦਾ, ਜਿਵੇਂ ਕਿ ਆਪਣਾ ਹੀਰੋਇਨ ਵਗੈਰਾ, ਚਿੱਟਾ ਵਗੈਰਾ ਹੋ ਗਿਆ। ਉਹ ਇੱਥੇ ਇਲੀਗਲ ਹੈ, ਨਾ ਕਿ ਲੀਗਲ ਹੈ। ਕਈ ਕਹਿੰਦੇ ਨਸ਼ਾ ਇੱਥੇ ਤਾਂ ਲੀਗਲ ਆਮ ਵਿਕਦਾ, ਉਹ ਇੱਦਾਂ ਨਹੀਂ ਵਿਕਦਾ ਚਿੱਟਾ ਵਗੈਰਾ, ਉਹ ਲੀਗਲ ਮਿਲਦਾ, ਕੋਈ ਪੰਜਾਹ ਡਾਲਰ ਦਾ, ਕੋਈ ਸੌ ਡਾਲਰ ਦਾ ਚੋਰੀਓਂ ਲੈ ਕੇ ਆਉਂਦਾ ਅਤੇ ਉਹ ਖਾਂਦਾ, ਠੀਕ ਹੈ। ਜਿਹੜਾ ਲੀਗਲ ਨਸ਼ਾ ਉਹ ਹੈਗਾ ਜਿਵੇਂ ਭੰਗ ਹੋ ਗਿਆ, ਇੱਦਾਂ ਦੇ ਨਸ਼ੇ ਲੀਗਲ ਚੱਲਦੇ ਨੇ। ਭੰਗ ਦੀ ਦੁਕਾਨ, ਭੰਗ ਖਾਣ, ਭੰਗ ਵਗੈਰਾ ਲੋਕ ਬਹੁਤ ਪੀਂਦੇ ਨੇ ਇੱਥੇ ਇੰਡੀਆ ਖਾਸ। ਪਹਿਲਾਂ ਗੋਰੇ ਬਹੁਤ ਭੰਗ ਦਾ ਨਸ਼ਾ ਕਰਦੇ ਸੀ, ਪਰ ਹੁਣ ਇਹਦੇ ਇੰਡੀਅਨ ਸਟੂਡੈਂਟ ਬਹੁਤ ਦੇਖੇ ਨੇ ਮੈਂ, ਬਹੁਤ ਕਰਦੇ ਨੇ, ਠੀਕ ਹੈ। ਤੁਸੀਂ ਕੀ ਕਰਨਾ ਜਦੋਂ ਇੱਥੇ ਆਉਣਾ ਤਾਂ ਜਦੋਂ ਜੇ ਤੁਹਾਨੂੰ ਲੱਗੇ ਤੁਹਾਡੀ ਸੰਗਤ ਹੈ ਜਿਹੜੀ, ਮੰਨ ਲਓ ਰੂਮਮੇਟ ਕੋਈ ਇੱਦਾਂ ਦਾ ਨਸ਼ਾ ਕਰਦਾ, ਭੰਗ ਦਾ ਨਸ਼ਾ ਕਰਦਾ ਜਾਂ ਫਿਰ ਕੋਈ ਮੰਨ ਲਓ ਤੁਹਾਡਾ ਰੂਮਮੇਟ ਵੱਡੀ ਏਜ ਦਾ ਹੋਵੇ ਜਾਂ ਤੁਹਾਡੇ ਬਰਾਬਰ ਦਾ ਹੋਵੇ ਜਾਂ ਕੋਈ ਕੋਈ ਹੀਰੋਇਨ ਵਗੈਰਾ ਲੈਂਦਾ ਜਾਂ ਕੋਈ ਮਤਲਬ ਚਿੱਟਾ ਵਗੈਰਾ ਖਾਂਦਾ ਅਤੇ ਉਹਦਾ ਨਸ਼ਾ ਕਰਦਾ, ਤਾਂ ਤੁਸੀਂ ਉਸੇ ਟਾਈਮ ਉਹਨੂੰ ਜਾਂ ਤਾਂ ਸਮਝਾ ਦਿਓ। ਜੇ ਤੁਹਾਡਾ ਪੱਕਾ ਮਿੱਤਰ ਬਣ ਚੁੱਕਿਆ, ਤੁਹਾਨੂੰ ਬਾਅਦ 'ਚ ਪਤਾ ਲੱਗਿਆ ਕਿ ਉਹ ਨਸ਼ਾ ਕਰਦਾ, ਤਾਂ ਉਹਨੂੰ ਉਸੇ ਟਾਈਮ ਸਮਝਾ ਦਿਓ, ਵੀਰੇ ਇਹ ਗਲਤ ਚੀਜ਼ ਹੈ, ਇਸ ਚੀਜ਼ ਤੋਂ ਬਚ ਕੇ ਰਹਿ ਅਤੇ ਛੱਡ ਦੇ। ਜੇ ਉਹਨੇ ਨਹੀਂ ਮੰਨਦਾ ਤਾਂ ਤੁਸੀਂ ਲੀਵ it ਕਰ ਦਿਓ, ਰੂਮ ਆਪਣਾ ਛੱਡ ਦਿਓ ਜਾਂ ਉਹ ਬੰਦੇ ਨੂੰ ਛੱਡ ਦਿਓ ਜਾਂ ਲੀਵ ਕਰ ਦਿਓ ਅਤੇ ਆਪਣਾ ਦੂਰ 'ਚ ਚਲੇ ਜਾਓ। ਅਤੇ ਕੋਈ ਪਿਆਰ ਮੁਹੱਬਤ ਵਾਲੀ ਗੱਲ ਹੈ ਤਾਂ ਉਹਦੇ ਨਾਲ ਕਨੈਕਟ ਵੀ ਨਾ, ਕੋਈ ਕਨੈਕਸ਼ਨ ਵੀ ਨਾ ਰੱਖਿਓ, ਕਿਉਂਕਿ ਕ ਇਨ ਕੇਸ ਕੱਲ੍ਹ ਨੂੰ ਫਿਊਚਰ 'ਚ ਤੁਹਾਨੂੰ ਵੀ ਫਸਾ ਸਕਦਾ ਅਤੇ ਲਿੰਕ ਜੇ, ਇਸ ਕਰਕੇ ਕੋਈ ਵੀ ਕਨੈਕਸ਼ਨ ਉਹਦੇ ਨਾਲ ਤੋੜ ਦਿਓ ਆਪਣਾ। ਇਹ ਸਾਫ਼ ਅਤੇ ਸਪਸ਼ਟ ਗੱਲ ਹੈ। ਯਾਰੀ ਦੋਸਤੀ ਇੱਥੇ ਕੋਈ ਨਹੀਂ ਹੁੰਦੀ। ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਇਹ ਬੰਦਾ ਗਲਤ ਆ, ਤੁਹਾਨੂੰ ਲੱਗੇ ਕਿ ਇਹ ਬੰਦਾ ਗਲਤ ਹੈ, ਤਾਂ ਉਹਦਾ ਉਸੇ ਟਾਈਮ ਸਾਥ ਦੇਣਾ ਛੱਡ ਦਿਓ, ਠੀਕ ਹੈ। ਸਭ ਤੋਂ ਵੱਡੀ ਗੱਲ ਇਹ ਮੈਂ ਇੱਥੇ ਕੈਨੇਡਾ ਦੇਖੀ ਹੈ, ਨਹੀਂ ਤੁਸੀਂ ਬਹੁਤ ਪੁੱਠੇ ਫਸੋਗੇ। ਨੰਬਰ ਦੋ 'ਤੇ ਨੰਬਰ ਦੋ 'ਤੇ ਇਹ ਹੈ ਕਿ ਨੰਬਰ ਦੋ 'ਤੇ ਇਹ ਗੱਲ ਕਰਨਾ ਚਾਹੁੰਦਾ ਕਿ ਮੰਨ ਲਓ ਤੁਸੀਂ ਰੂਮ ਇੱਥੇ ਲੈਣਾ ਤਾਂ ਤੁਸੀਂ ਘੱਟੋ ਘੱਟ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਜਾਂ ਚਾਰ ਸੌ ਦੇ ਵਿੱਚ ਵਿੱਚ ਲੈ ਲਿਓ, ਕਿਉਂਕਿ ਸ਼ੇਅਰਿੰਗ ਰੂਮ ਲਓਗੇ ਤਾਂ ਤੁਹਾਡਾ ਸੌ ਡੇਢ ਸੌ ਡਾਲਰ ਉਹੀ ਬਚ ਜਾਇਆ ਕਰੂ, ਉਹੀ ਤੁਸੀਂ ਗਰੋਸਰੀ ਕਰ ਸਕਦੇ ਹੋ। ਸਟੂਡੈਂਟਾਂ ਲਈ ਸਪੈਸ਼ਲ ਕਹਿ ਰਿਹਾ ਮੈਂ ਕਿ ਜਦੋਂ ਵੀ ਆਉਣਾ ਤੁਸੀਂ ਸ਼ੇਅਰਿੰਗ 'ਚ ਰੂਮ ਲੈਣਾ ਅਤੇ ਵਧੀਆ ਰੂਮ ਪਾਰਟਨਰ ਹੋਵੇ ਅਤੇ ਤਾਂ ਬਹੁਤ ਵਧੀਆ ਲੱਗਦਾ ਅਤੇ ਸੰਡੇ ਆਪਣਾ ਵੀਕਲੀ ਘੁੰਮ ਕੇ ਆਓ, ਇੰਜੋਏ ਕਰੋ। ਇਸ ਦੂਜੀ ਗੱਲ ਇਹ ਹੈ। ਤੀਜੀ ਗੱਲ ਜਿਹੜੀ ਮੈਂ ਕਰਨ ਲੱਗਿਆ, ਕਈ ਵਾਰ ਕੀ ਕਰਦੇ ਨੇ ਸਟੂਡੈਂਟ ਪਲੱਸ ਟੂ ਵਾਲੇ ਆਉਣ ਸਾਰ, ਉਹਨਾਂ ਨੂੰ ਇੱਕ ਤਾਂ ਟੈਕਨੋਲੋਜੀ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਕਰੇਜ ਆ, ਉਹਨਾਂ ਨੂੰ ਕਾਰਾਂ ਗੱਡੀਆਂ ਦਾ ਬਹੁਤ ਸ਼ੌਂਕ ਹੁੰਦਾ, ਨੋ ਡਾਊਟ ਹਰੇਕ ਨੂੰ, ਮੈਨੂੰ ਵੀ ਸ਼ੌਂਕ, ਹਰੇਕ ਨੂੰ ਸ਼ੌਂਕ ਹੁੰਦਾ ਕਿ ਨਵੀਂ ਤੋਂ ਨਵੀਂ ਗੱਡੀ, ਇਹਦਾ ਫਿਊਚਰ ਕੀ ਹੈ, ਇਹਦਾ ਫੀਚਰ ਕੀ ਹੈ, ਦੇਖਦਾ ਬੰਦਾ ਨੈੱਟ 'ਤੇ। ਪਰ ਆਉਣ ਸਾਰ ਉਹ ਛੇ ਮਹੀਨਿਆਂ ਬਾਅਦ ਕੀ ਕਰਦਾ, ਨਵੀਂ ਗੱਡੀ ਚੱਕ ਲੈਂਦਾ, ਜਾਂ ਤਾਂ ਉਹ ਫਾਈਨਾਂਸ 'ਤੇ ਲੈ ਲੈਂਦਾ ਜਾਂ ਫਿਰ ਲੀਜ਼ 'ਤੇ ਲੈ ਲੈਂਦਾ। ਲੀਜ਼ 'ਤੇ ਮਤਲਬ ਕਿਰਾਏ 'ਤੇ ਲੈ ਲੈਂਦਾ ਸਾਲ ਵਾਸਤੇ, ਦੋ ਸਾਲ ਵਾਸਤੇ, ਪਰ ਉਹਦੀ ਗੱਡੀ ਲੀਜ਼ 'ਤੇ ਉਹਦੀ ਨਹੀਂ ਹੁੰਦੀ, ਉਹ ਉਹ ਵੈਸੇ ਆਪਦੇ ਕੋਲ ਰੱਖ ਲੈਂਦਾ, ਪਰ ਉਹ ਲੀਜ਼ ਉਹ ਐਂਡ 'ਤੇ ਜਾ ਕੇ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਹੈ ਲੀਜ਼ 'ਤੇ। ਅਤੇ ਫਾਈਨਾਂਸ 'ਤੇ ਕੀ ਹੈ ਕਿ ਉਹ ਕਿਸ਼ਤਾਂ ਕਿੰਨੇ ਸਾਲ ਦੀਆਂ, ਸੱਤ ਸਾਲ ਦੀਆਂ, ਅੱਠ ਸਾਲ ਦੀਆਂ ਕਿਸ਼ਤਾਂ ਕਰਾ ਲੈਂਦਾ, ਪਰ ਉਹ ਤੋਂ ਮੰਨ ਲਓ ਉਹਨੂੰ ਫਿਰ ਜਦੋਂ ਨਵੀਂ ਗੱਡੀ ਕਢਾਉਂਦਾ, ਸਟੂਡੈਂਟ ਨੂੰ ਇਹੀ ਕਹਿਣਾ ਕਿ ਨਵੀਂ ਗੱਡੀ ਬਿਲਕੁਲ ਨਾ ਆਉਣ ਸਾਰ ਲਓ, ਛੇ ਮਹੀਨਿਆਂ ਬਾਅਦ ਵੀ, ਛੇ ਸਾਲ ਬਾਅਦ ਨਾ ਨਵੀਂ ਗੱਡੀ ਬਿਲਕੁਲ ਹੱਥ ਨਾ ਪਾਇਓ, ਕਿਉਂਕਿ ਨਵੀਂ ਗੱਡੀ ਘੱਟੋ ਘੱਟ ਤੁਹਾਨੂੰ ਹਜ਼ਾਰ ਡਾਲਰ ਤੱਕ ਪੈ ਜਾਂਦੀ ਹੈ ਅਤੇ ਤੁਸੀਂ ਮਹੀਨੇ ਦਾ ਕਮਾਉਣਾ ਹੁੰਦਾ ਦੋ ਹਜ਼ਾਰ, ਪੱਚੀ ਸੌ ਜਾਂ ਪਾਰਟ ਟਾਈਮ ਲਾ ਕੇ ਪੰਦਰਾਂ ਸੌ, ਸੋਲਾਂ ਸੌ, ਤੁਹਾਡਾ ਸਾਰਾ ਗੱਡੀ 'ਚ ਹੀ ਨਿਕਲ ਜਾਣਾ ਅਤੇ ਸਟਰੈਸ, ਡਿਪਰੈਸ਼ਨ ਤੁਹਾਡਾ ਆਟੋਮੈਟਿਕ ਹੀ ਇਨਕਰੀਜ਼ ਹੋ ਜਾਣਾ। ਲੋਕਾਂ ਨੂੰ ਸ਼ੋਅ ਆਫ ਕਰਨ ਦਾ ਇੱਥੇ ਕੋਈ ਫਾਇਦਾ ਨਹੀਂ, ਕੋਈ ਤੁਹਾਡੀ ਗੱਡੀ ਦੇਖ ਕੇ ਰਾਜੀ ਨਹੀਂ, ਸਾਰੇ ਸਵੇਰੇ ਕੰਮ 'ਤੇ ਜਾਂਦੇ ਨੇ, ਕੰਮ ਤੋਂ ਆਉਂਦੇ ਨੇ, ਆਪਣੇ ਕੰਮ ਨਾਲ ਮਤਲਬ ਰੱਖਦੇ ਨੇ। ਕੋਸ਼ਿਸ਼ ਕਰੋ ਕਿ ਗੱਡੀ, ਮੇਰੀ ਇੱਕ ਮੇਰਾ ਓਪੀਨੀਅਨ ਇਹੀ ਹੈ ਕਿ ਗੱਡੀ ਜੇ ਤੁਸੀਂ ਤੁਹਾਡਾ ਨਹੀਂ ਸਰਦਾ, ਤੁਹਾਡਾ ਦੂਰ ਕੰਮ ਹੈ ਜਿੱਥੇ ਮੰਨ ਲਓ ਬੱਸ ਸਰਵਿਸ ਨਹੀਂ ਹੈਗੀ, ਤਾਂ ਤੁਸੀਂ ਛੇ ਮਹੀਨਿਆਂ ਬਾਅਦ ਆ ਕੇ ਇੱਕ ਯੂਜ਼ਡ ਗੱਡੀ, ਕਾਰ ਲੈ ਸਕਦੇ ਹੋ ਤਿੰਨ ਤੋਂ ਪੰਜ ਹਜ਼ਾਰ ਦੀ ਰੇਂਜ ਵਿੱਚ। ਯੂਜ਼ਡ ਗੱਡੀ ਦਾ ਇਹ ਫਾਇਦਾ, ਇੱਕ ਤਾਂ ਉਹਦੀ ਇੰਸ਼ੋਰੈਂਸ ਘੱਟ ਆਊਗੀ। ਇੰਸ਼ੋਰੈਂਸ ਕਿੰਨੀ ਆਊਗੀ? ਸੌ, ਡੇਢ ਸੌ, ਸੌ ਆਊਗੀ, ਅੱਸੀ ਆਊਗੀ, ਇੱਕ ਸੌ ਵੀਹ ਆਊਗੀ, ਇੰਨੀ ਕੁ ਇੰਸ਼ੋਰੈਂਸ ਆਊਗੀ, ਤੁਹਾਡਾ ਦੋ ਸੌ ਮੰਥਲੀ ਪਿਆ ਕਰੂਗਾ। ਇੰਨਾ ਕੁ ਤੁਸੀਂ ਅਫੋਰਡ ਕਰ ਸਕਦੇ ਹੋ, ਠੀਕ ਹੈ। ਜੇ ਹੁਣ ਨਵੀਂ ਗੱਡੀ ਲੈਂਦੇ ਹੋ ਤਾਂ ਬਹੁਤ ਪੰਗਾ ਹੈ।
ਅਤੇ ਜੇ ਹੋ ਸਕੇ ਤੁਹਾਡੀ ਮੰਨ ਲਓ ਡਾਊਨਟਾਊਨ ਵਗੈਰਾ ਜੋਬ ਲੱਗੀ ਹੈ ਜਾਂ ਜਮਾਂ ਸਿਟੀ ਦੇ ਅੰਦਰ ਲੱਗੀ ਹੈ, ਬੱਸ 'ਤੇ ਸਰਦਾ, ਤਾਂ ਮੈਂ ਕਹਿਣਾ ਕਿ ਇੱਕ ਸਾਲ ਕੀ ਦੋ ਸਾਲ ਤੁਸੀਂ ਬੱਸ 'ਤੇ ਸਰੋ, ਜੇ ਤੁਹਾਡੀ ਜੋਬ ਬਿਲਕੁਲ ਨਜ਼ਦੀਕ ਹੈ। ਪੀਗੋ ਕਾਰਡ ਇੱਥੇ ਵਿਨੀਪੈਗ ਪੀਗੋ ਕਾਰਡ ਬਣਦਾ ਅਤੇ ਟੋਰਾਂਟੋ ਵਗੈਰਾ ਬੱਸ ਦੇ ਅਲੱਗ ਕਾਰਡ ਬਣਦੇ ਨੇ, ਉਹ ਮੰਨ ਲਓ ਕਾਰਡ ਆਉਣ ਸਾਰ ਬਣਾ ਲਿਓ ਆਪਣਾ ਅਤੇ ਆਪਣਾ ਬੱਸ ਦਾ ਟਰੈਵਲ ਕਰੋ, ਬੱਸ ਦਾ ਪਾਸ ਬਣਾਓ ਮਹੀਨੇ ਦਾ, ਆਰਾਮ ਨਾਲ ਜੋਬ 'ਤੇ ਬੱਸ 'ਤੇ ਜਾਓ ਅਤੇ ਬੱਸ 'ਤੇ ਆਓ, ਠੀਕ ਹੈ। ਦੋ ਸਾਲ ਗੱਡੀ ਬਾਰੇ ਸੋਚੋ ਨਾ, ਮੇਰਾ ਤਜਰਬਾ ਇਹ। ਅਤੇ ਪਰ ਜੇ ਲੈਣੀ ਹੈ ਮੇਰੇ ਵੀਰ, ਠੰਡ ਕਰਕੇ ਮਤਲਬ ਅੱਗੇ ਮੌਸਮ ਜਿੱਥੇ ਤੁਹਾਡਾ ਜੋਬ ਤੋਂ ਬਹੁਤ ਦੂਰ ਆ, ਸੱਤ ਕਿਲੋਮੀਟਰ ਹੈ, ਗਿਆਰਾਂ ਕਿਲੋਮੀਟਰ, ਤਾਂ ਗੱਡੀ ਜ਼ਰੂਰ ਲਓ ਅਤੇ ਲਓ, ਪਰ ਯੂਜ਼ਡ ਗੱਡੀ ਲਓ, ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਦੀ ਰੇਂਜ ਵਿੱਚ ਜਾਂ ਛੇ ਹਜ਼ਾਰ ਤੱਕ ਦੀ ਲੈ ਲਓ। ਯੂਜ਼ਡ ਗੱਡੀ ਦਾ ਇੱਕ ਵਾਰ ਦਾ ਵਨ ਟਾਈਮ ਇਨਵੈਸਟਮੈਂਟ ਹੈ, ਫਿਰ ਉਹਨੂੰ ਦੋ ਸਾਲ ਤਿੰਨ ਸਾਲ ਚੰਗੀ ਤਰ੍ਹਾਂ ਚਲਾਓ, ਫਿਰ ਦੁਬਾਰਾ ਭਾਵੇਂ ਤਿੰਨ ਸਾਲ ਬਾਅਦ ਤੁਹਾਡੇ ਪੈਰ ਲੱਗ ਜਾਣਗੇ, ਫਿਰ ਤੁਸੀਂ ਨਵੀਂ ਗੱਡੀ ਲੈ ਸਕਦੇ ਹੋ। ਹੁਣ ਇਹਦਾ ਇੱਕ ਫਾਇਦਾ ਕੀ ਆ, ਤੁਹਾਨੂੰ ਇੱਕ ਫਾਇਦਾ ਦੱਸਦਾ। ਜੇ ਤੁਸੀਂ ਆਉਣ ਸਾਰ ਨਵੀਂ ਗੱਡੀ ਲੈ ਲਈ, ਉਹਦੀਆਂ ਕਿਸ਼ਤਾਂ ਬੈਂਕ ਦੇ ਵਿੱਚ ਮੰਨ ਲਓ ਫਾਈਨਾਂਸ ਤੁਹਾਡੀ ਬੋਲੂਗਾ ਕਿ ਲੋਨ ਬੋਲੂਗਾ, ਬੰਦੇ ਨੇ ਲੋਨ ਲੈਤਾ ਹੋਇਆ ਇੱਦਾਂ ਕਰਕੇ। ਕੱਲ੍ਹ ਨੂੰ ਇਨ ਦਾ ਫਿਊਚਰ ਤੁਸੀਂ ਦੋ ਤਿੰਨ ਸਾਲ ਬਾਅਦ ਘਰ ਲੈਣਾ ਤਾਂ ਤੁਹਾਡਾ ਘਰ ਨਹੀਂ ਮਿਲੂਗਾ। ਤੁਸੀਂ ਘਰ ਜਲਦੀ ਮਤਲਬ ਘਰ 'ਤੇ ਨਾਲ ਲੋਨ ਨਹੀਂ ਮਿਲੂਗਾ ਅਤੇ ਤੁਹਾਨੂੰ ਘਰ ਲੈਣ ਦੀ ਬਹੁਤ ਤਕਲੀਫ ਆਊਗੀ, ਤੁਹਾਨੂੰ ਮੈਂ ਦੱਸ ਰਿਹਾ ਗੱਲ। ਅਤੇ ਜੇ ਤੁਹਾਡੀ ਕ੍ਰੈਡਿਟ ਹਿਸਟਰੀ ਚੰਗੀ ਹੋ ਗਈ, ਪਹਿਲਾਂ ਤੁਸੀਂ ਦੋ ਸਾਲ ਕ੍ਰੈਡਿਟ ਹਿਸਟਰੀ ਚੰਗੀ ਬਣਾਓ, ਕੋਈ ਗੱਡੀ ਗੁੱਡੀ ਦਾ ਨਵੀਂ ਗੱਡੀ ਦੇ ਪੰਗੇ 'ਚ ਨਾ ਪਾਓ, ਤਾਂ ਗੌਰਮੈਂਟ ਤੁਹਾਨੂੰ ਕ ਭੱਜ ਕੇ ਘਰ ਵਾਸਤੇ ਵੀ ਚੰਗੀ ਆਪਣੀ ਲੋਨ ਬੜਾ ਵਧੀਆ ਪ੍ਰੋਵਾਈਡ ਕਰ ਸਕਦੀ ਹੈ, ਠੀਕ ਹੈ। ਅਤੇ ਅਗਲੀ ਗੱਲ ਜਿਹੜੀ ਹੈਗੀ, ਆਉਣ ਸਾਰ ਹੈਲਥ ਕਾਰਡ ਬਣਵਾ ਲਿਓ। ਜਦੋਂ ਆਉਂਗੇ ਆਉਣ ਸਾਰ ਪੰਜਵੇਂ ਸੱਤਵੇਂ ਦਿਨ ਆਪਦਾ ਹੈਲਥ ਕਾਰਡ ਅਪਲਾਈ ਕਰਿ ਆਇਓ ਅਤੇ ਫਿਰ ਡਰਾਈਵਿੰਗ ਲਾਇਸੈਂਸ ਬਣਾ ਲਿਓ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਠੀਕ ਹੈ। ਪਰ ਜੇ ਦੇਖਿਆ ਜਾਵੇ, ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਕੈਨੇਡਾ ਦੇ ਵਿੱਚ ਫਿਫਟੀ ਤੋਂ ਸਿਕਸਟੀ ਪਰਸੈਂਟ ਲੋਕ ਨੇ ਜਿਹੜੇ ਸੈਲਫਿਸ਼ ਨੇ, ਉਹ ਤੁਹਾਡਾ ਫਾਇਦਾ ਹੀ ਚੱਕਣਗੇ, ਭਲਾ ਬਹੁਤ ਘੱਟ ਕਰਨਗੇ। ਅਤੇ ਕੁਝ ਲੋਕ ਹੈਗੇ ਵੀ ਨੇ ਜਿਹੜੇ ਬਹੁਤ ਵਧੀਆ ਬਣ ਨੇ, ਮੌਕੇ 'ਤੇ ਤੁਹਾਡੀ ਹੈਲਪ ਵੀ ਕਰਦੇ ਨੇ, ਅਤੇ ਉਹਨਾਂ ਦਾ ਜਿਹੜੇ ਤੁਹਾਡੇ ਮੌਕੇ 'ਤੇ ਹੈਲਪ ਕਰਦੇ ਨੇ ਉਹਨਾਂ ਦਾ ਸਾਥ ਨਾ ਛੱਡਿਓ, ਤੁਹਾਨੂੰ ਪਤਾ ਲੱਗ ਜੂ। ਚਾਹੇ ਗਿਣਤੀ ਦੇ ਦੋ ਫਰੈਂਡ ਹੀ ਰੱਖਿਓ, ਪਰ ਵਧੀਆ ਹੋਣੇ ਚਾਹੀਦੇ ਨੇ। ਇਹ ਨਹੀਂ ਕਿ ਦਸ ਦਸ ਪੰਦਰਾਂ ਪੰਦਰਾਂ ਫਰੈਂਡ ਬਣਾ ਲਓ ਅਤੇ ਆਪਣਾ ਵੀ ਲੋਸ ਕਰਾਓ ਅਤੇ ਬਾਅਦ 'ਚ ਤੁਸੀਂ ਕਹੋ ਕਿ ਯਾਰ ਇਹ ਤਾਂ ਬੰਦਾ ਮੇਰਾ ਫਾਇਦਾ ਚੱਕ ਗਿਆ, ਠੀਕ ਹੈ। ਇਹਨਾਂ ਚੀਜ਼ਾਂ ਤੋਂ ਬਚਿਓ ਮੇਰੇ ਵੀਰੋ, ਰਿਕੁਐਸਟ ਕਰਦਾ। ਦੁਨੀਆ ਬਹੁਤ ਮਤਲਬੀ ਹੈ। ਤੁਸੀਂ ਆਏ ਹੋ ਉਰੇ ਮਿਹਨਤ ਕਰਨ, ਤਰੱਕੀ ਕਰਨ, ਤਾਂ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ। ਮਾਂ ਬਾਪ ਦੀ ਇੱਜ਼ਤ ਤੁਹਾਡੀ ਇੱਜ਼ਤ ਹੈ, ਠੀਕ ਹੈ। ਪਿੰਡ ਵਿੱਚ ਤੁਹਾਡਾ ਨਾਮ ਹੋਵੇਗਾ ਕਿ ਹਾਂ ਉਹਨਾਂ ਦਾ ਬੱਚਾ ਗਿਆ ਚੰਗਾ ਯਾਰ, ਅਤੇ ਮਾਂ ਬਾਪ ਦੀ ਇੱਜ਼ਤ ਵਧੇਗੀ। ਤੁਸੀਂ ਮਾਂ ਬਾਪ ਦੀ ਇੱਜ਼ਤ ਨਾ ਰੋਲਿਓ ਇੱਥੇ ਆ ਕੇ, ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਅਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਤੁਹਾਡੇ ਸਬਸਕ੍ਰਾਈਬ ਦੀ ਬਹੁਤ ਜ਼ਰੂਰਤ ਹੈ। ਉਮੀਦ ਕਰਦਾ ਨੀਚੇ ਸਬਸਕ੍ਰਾਈਬ ਬਟਨ ਆ, ਹੁਣੇ ਹੁਣੇ ਤੁਸੀਂ ਸਬਸਕ੍ਰਾਈਬ ਕਰੋਗੇ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।